ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਅਸੀਂ ਅੱਜ ਤੱਕ ਇੱਕ ਵੀ ਪੈਰ ਪਾਰਟੀ ਤੋਂ ਬਾਹਰ ਨਹੀਂ ਪੱਟਿਆ। ਜੇ ਮੈਨੂੰ ਹੁਕਮ ਕੀਤਾ ਕਿ ਮੈਂ ਆਉਣਾ ਹੈ, ਹੁਣ ਮੈਂ ਦਰਵਾਜ਼ੇ ਤੇ ਬੰਦ ਨਹੀਂ ਕਰ ਸਕਦੀ। ਸਾਰੀ ਪਾਰਟੀ ਦੇ ਲੀਡਰ ਕਹਿੰਦੇ ਵੀ ਅਸੀਂ ਪਹੁੰਚਣਾ ਹੈ, ਤੇ ਮੈਂ welcome ਹੀ ਕਰ ਸਕਦੀ ਹਾਂ ਵੀ ਆਓ, ਜੀ ਆਇਆਂ ਨੂੰ ਘਰ। ਇਹ ਸਾਰਾ ਪੰਥ ਦਾ ਘਰ ਹੈ, ਜਿਹੜਾ ਵੀ ਕੋਈ ਆਏਗਾ ਪੰਥ ਦੀ ਸੇਵਾ ਕਰਨੀ ਹੈ ਤੇ ਪੰਥ ਵਿੱਚ ਰਹਾਂਗੇ। ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ।
ਬੀਬੀ ਜੀ, ਪਾਰਟੀ ਤੁਹਾਨੂੰ ਆਪਣਾ ਟਿਕਟ ਦਿੰਦੀ ਹੈ ਇਲੈਕਸ਼ਨ ਵਾਸਤੇ?
ਮੈਂ ਕਦੋਂ ਜੇ ਪੁੱਛੀ ਜਾਵਾਂ, ਜੋ ਸਮਾਂ ਆਏਗਾ ਬਾਅਦ ਚ ਦੇਖਾਂਗੇ।
ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਾਡੇ ਚਾਚਾ ਸਹੁਰਾ ਸੀ ਸਰਦਾਰ ਸੁੱਚਾ ਸਿੰਘ, ਉਧਰੋਂ ਖਹਿਰਾ ਸਾਹਿਬ ਦੇ ਫਾਦਰ ਸੀ ਸੁਖਜਿੰਦਰ ਸਿੰਘ ਹੋਣੀ, ਜੇਲ੍ਹਾਂ ਇਕੱਠੀਆਂ ਕੱਟੀਆਂ। ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ ਤੇ ਅੱਜ ਅਸੀਂ ਬੀਬੀ ਜੀ ਨੂੰ ਪ੍ਰੈਸ਼ਰਾਈਜ਼ ਕਰਨ ਆਏ ਹਾਂ ਕਿ ਬੀਬੀ ਜੀ, ਤੁਹਾਡੀ ਪਾਰਟੀ ਤੁਹਾਨੂੰ ਵਾਪਸ ਬੁਲਾ ਰਹੀ ਹੈ, ਤੁਸੀਂ ਤਾਂ ਕਿਤੇ ਨਹੀਂ ਸੀ ਗਏ ਤੇ ਤੁਸੀਂ ਪਾਰਟੀ ਦੇ ਨਾਲ ਚੱਲੋ ਤੇ ਖੜੋ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ।
ਪਾਰਟੀ ਚੋਂ ਜਿਹੜਾ ਬਾਹਰ ਜਾਵੇ ਨਾ ਜੀ, ਉਹ ਵਾਪਸ ਹੁੰਦਾ ਹੈ। ਦਲ ਸਾਡੀ ਪਾਰਟੀ ਹੈ, ਮਾਂ ਪਾਰਟੀ ਹੈ। ਅਸੀਂ ਇਹਨੂੰ ਜਿੰਦ ਜਾਨ ਦੇ ਨਾਲ ਤਕੜਾ ਕਰਨ ਵਾਸਤੇ ਹਮੇਸ਼ਾ ਹੀ ਕੰਮ ਕੀਤਾ ਹੈ। 103 ਸਾਲ ਤੋਂ ਲੈ ਕੇ ਮੇਰਾ ਪਰਿਵਾਰ ਕੀ, ਪਿੱਛੇ ਪੁਰਖਿਆਂ ਤੋਂ ਲੈ ਕੇ ਪਾਰਟੀ ਵਿੱਚ ਜੰਮੇ ਹੈ ਤੇ ਪਾਰਟੀ ਵਿੱਚ ਹੀ ਸਾਰਿਆਂ ਨੇ ਆਪਣੀ ਸੇਵਾ ਨਿਭਾਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਅਸੀਂ ਅੱਜ ਤੱਕ ਇੱਕ ਵੀ ਪੈਰ ਪਾਰਟੀ ਤੋਂ ਬਾਹਰ ਨਹੀਂ ਪੱਟਿਆ। ਭਾਵੇਂ ਪਾਰਟੀ ਦੇ ਪ੍ਰਧਾਨ ਸਾਹਿਬ ਵੱਲੋਂ ਕੋਈ ਮਿਸ ਅੰਡਰਸਟੈਂਡਿੰਗ ਕਹਿ ਲਓ ਜਾਂ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਿਆ ਜਿਹਦੇ ਨਾਲ ਸੱਟ ਵੀ ਵੱਜੀ, ਦੁੱਖ ਵੀ ਹੋਇਆ ਤੇ ਪਾਰਟੀ ਦਾ ਨੁਕਸਾਨ ਹੁੰਦਾ ਦੇਖ ਕੇ ਅੱਜ ਫਿਰ ਤਕਲੀਫ ਹੋ ਰਹੀ ਹੈ। ਪ੍ਰਧਾਨ ਜੀ ਨੇ ਜੇ ਮੈਨੂੰ ਹੁਕਮ ਕੀਤਾ ਕਿ ਮੈਂ ਆਉਣਾ ਹੈ, ਹੁਣ ਮੈਂ ਦਰਵਾਜ਼ੇ ਤੇ ਬੰਦ ਨਹੀਂ ਕਰ ਸਕਦੀ। ਸਾਰੀ ਪਾਰਟੀ ਦੇ ਲੀਡਰ ਕਹਿੰਦੇ ਵੀ ਅਸੀਂ ਪਹੁੰਚਣਾ ਹੈ, ਤੇ ਮੈਂ welcome ਹੀ ਕਰ ਸਕਦੀ ਹਾਂ ਵੀ ਆਓ, ਜੀ ਆਇਆਂ ਨੂੰ ਘਰ। ਇਹ ਸਾਰਾ ਪੰਥ ਦਾ ਘਰ ਹੈ, ਜਿਹੜਾ ਵੀ ਕੋਈ ਆਏਗਾ ਪੰਥ ਦੀ ਸੇਵਾ ਕਰਨੀ ਹੈ ਤੇ ਪੰਥ ਵਿੱਚ ਰਹਾਂਗੇ। ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ।
ਬੀਬੀ ਜੀ, ਪਾਰਟੀ ਤੁਹਾਨੂੰ ਆਪਣਾ ਟਿਕਟ ਦਿੰਦੀ ਹੈ ਇਲੈਕਸ਼ਨ ਵਾਸਤੇ?
ਮੈਂ ਕਦੋਂ ਜੇ ਪੁੱਛੀ ਜਾਵਾਂ, ਜੋ ਸਮਾਂ ਆਏਗਾ ਬਾਅਦ ਚ ਦੇਖਾਂਗੇ।
ਹਾਂਜੀ ਬੀਬੀ ਜੀ, ਅੱਜ ਬੀਬੀ ਜਾਗੀਰ ਕੌਰ ਜੀ ਹੁਣਾਂ ਨਾਲ ਮੁਲਾਕਾਤ ਕਰਨ ਵਾਸਤੇ ਆਏ ਔਰ ਕਿਹੜੀ ਜਗ੍ਹਾ ਤੋਂ ਆਏ ਤੇ ਕੀ ਕਹਿਣਾ ਚਾਹੋਗੇ?
ਅਸੀਂ ਜੀ, ਸਾਡੇ ਦੋ ਪਿੰਡ ਨੇ, ਮਿਰਜ਼ਾਪੁਰ, ਦਾਊਦਪੁਰ, ਨਡਾਲੇ ਦੇ ਕੋਲ। ਅਸੀਂ ਬੀਬੀ ਜੀ ਦੇ ਨਾਲ ਹਮੇਸ਼ਾ ਤੋਂ ਰਹੇ ਹਾਂ ਅਕਾਲੀ ਦਲ ਨਾਲ। ਜਦੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਾਡੇ ਚਾਚਾ ਸਹੁਰਾ ਸੀ ਸਰਦਾਰ ਸੁੱਚਾ ਸਿੰਘ, ਉਧਰੋਂ ਖਹਿਰਾ ਸਾਹਿਬ ਦੇ ਫਾਦਰ ਸੀ ਸੁਖਜਿੰਦਰ ਸਿੰਘ ਹੋਣੀ, ਜੇਲ੍ਹਾਂ ਇਕੱਠੀਆਂ ਕੱਟੀਆਂ। ਇਹ ਜੱਦੀ ਪੁਸ਼ਤੀ ਅਕਾਲੀ ਦਲ ਦੇ ਵਰਕਰ ਨੇ ਸਾਰੇ ਤੇ ਉਹਨਾਂ ਦੇ ਵੋਟਰ ਨੇ ਤੇ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ ਤੇ ਅੱਜ ਅਸੀਂ ਬੀਬੀ ਜੀ ਨੂੰ ਪ੍ਰੈਸ਼ਰਾਈਜ਼ ਕਰਨ ਆਏ ਹਾਂ ਕਿ ਬੀਬੀ ਜੀ, ਤੁਹਾਡੀ ਪਾਰਟੀ ਤੁਹਾਨੂੰ ਵਾਪਸ ਬੁਲਾ ਰਹੀ ਹੈ, ਤੁਸੀਂ ਤਾਂ ਕਿਤੇ ਨਹੀਂ ਸੀ ਗਏ ਤੇ ਤੁਸੀਂ ਪਾਰਟੀ ਦੇ ਨਾਲ ਚੱਲੋ ਤੇ ਖੜੋ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ।
ਹਲਕੇ ਦੇ ਲੋਕਾਂ ਵਿੱਚ ਕਿਹੋ ਜਿਹਾ ਮੈਸੇਜ ਆ ਰਿਹਾ ਜੇਕਰ ਬੀਬੀ ਜਾਗੀਰ ਕੌਰ ਜੀ ਵਾਪਸ ਪਾਰਟੀ?
ਹਲਕੇ ਦੇ ਲੋਕ ਤੇ ਬੜੀ ਦੇਰ ਤੋਂ ਉਡੀਕ ਕਰ ਰਹੇ ਸੀ ਇਸ ਸਮੇਂ ਦੀ। ਬਹੁਤ ਖੁਸ਼ ਨੇ, ਬਹੁਤ ਉਤਸ਼ਾਹ ਹੈ, ਪਹਿਲਾਂ ਨਾਲੋਂ ਜ਼ਿਆਦਾ ਉਤਸ਼ਾਹ ਹੈ। ਹਾਂਜੀ, ਕਿਉਂਕਿ ਵਰਕਰ ਜਿਹੜਾ ਆ ਉਹ ਥੋੜਾ ਮਾਯੂਸ ਜ਼ਰੂਰ ਸੀਗੇ, ਬੀਬੀ ਜੀ ਤੋਂ ਬਗੈਰ ਤੇ ਵਰਕਰ ਨੇ ਕਿਸੇ ਪਾਸੇ ਜਾਣਾ ਨਹੀਂ ਸੀ। ਸੋ ਦੁਬਾਰਾ ਸਾਰੇ ਵਰਕਰ ਬੜੇ ਉਤਸ਼ਾਹ।